ਗਿਆਰਾਂ ਕਰੋੜ ਚਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਬਾਰਾਂ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਬਣਨਗੀਆਂ। ਐਜੂਕੇਸ਼ਨ ਦੇ ਮੈਦਾਨ ਦੇ ਵਿੱਚ, ਗਿਆਨ ਦੇ ਮੈਦਾਨ ਦੇ ਵਿੱਚ ਅਸੀਂ ਉਹਨਾਂ ਨੂੰ ਅੱਗੇ ਵਧਾਈਏ। ਲੋਕਾਂ ਨੂੰ ਹੋਰ ਜ਼ਿਆਦਾ ਈਜ਼ੀ ਸਹੂਲਤਾਂ ਦੇਣ ਖਾਤਰ WhatsApp chat bot ਸ਼ੁਰੂ ਕੀਤਾ ਹੈ। ਮੈਡੀਕਲ ਕਾਲਜ ਵਾਸਤੇ ਸਾਢੇ ਅਠੱਤੀ ਏਕੜ ਜਗ੍ਹਾ ਨਾਭਾ ਪਟਿਆਲਾ ਰੋਡ ਤੇ ਉਹ ਖਰੀਦ ਲਈ ਗਈ ਹੈ
ਸਾਡੀਆਂ ਘਰ ਘਰ ਲੇਡੀ ਸੂਝਵਾਨ ਹੋਣਗੀਆਂ, ਉਹ ਤਦ ਹੀ ਬੱਚੇ ਨੂੰ ਸਿੱਖਿਆ ਬਾਰੇ ਗਿਆਨ ਦੇਣਗੀਆਂ।
ਔਰ ਇਸ ਦੇ ਨਾਲ ਜਿਹੜਾ ਹਸਪੀਟਲ ਬਣਨਾ ਹੈ, ਲਗਭਗ ਇੱਕ ਹਜ਼ਾਰ ਕਰੋੜ ਰੁਪਇਆ ਖਰਚ ਆਏਗਾ। ਦੇ ਲਈ ਇਹ ਮੁਹਿੰਮ ਚਲਾਈ ਹੈ, ਉਹਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਹੈ ਕਿ ਤੁਸੀਂ ਉਸ ਮੂਵਮੈਂਟ ਦੇ ਵਿੱਚ ਬਹੁਤ ਸਾਰੇ ਪ੍ਰੈਸ ਨੇ ਸਰਕਾਰ ਦਾ ਸਾਥ ਦਿੱਤਾ ਹੈ, ਸਾਡਾ ਸਾਥ ਦਿੱਤਾ ਹੈ ਔਰ ਤਾਂ ਹੀ ਇਸ ਨਸ਼ੇ ਦੇ ਤਾਲੁਕ ਨਾਲ ਆਪਾਂ ਅੱਛੀ ਕਾਰਗੁਜ਼ਾਰੀ ਜਿਹੜੀ ਹੈ ਉਹ ਦਿਖਾ ਸਕੇ ਹਾਂ ਔਰ ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹੋਗੇ ਔਰ ਆਪਾਂ ਰਲ ਮਿਲ ਕੇ ਇਸ ਨਸ਼ੇ ਦੀ ਲਾਹਨਤ ਤੋਂ ਆਪਣੇ ਇਲਾਕੇ ਨੂੰ ਪਾਕ ਕਰਵਾ ਸਕੀਏ। ਗਿਆਰਾਂ ਕਰੋੜ ਚਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਬਾਰਾਂ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਬਣਨਗੀਆਂ, ਉਹ ਚਾਰ ਕਰੋੜ ਵੀਹ ਲੱਖ ਰੁਪਏ ਦੀ ਲਾਗਤ ਨਾਲ ਔਰ ਇੱਕ ਜ਼ਿਲ੍ਹਾ ਪੱਧਰ ਤੇ ਵੱਡੀ ਲਾਇਬ੍ਰੇਰੀ ਬਣੇਗੀ ਜਿਸ ਤੇ ਸੱਤ ਕਰੋੜ ਵੀਹ ਲੱਖ ਰੁਪਏ ਖਰਚ ਆਏਗਾ। ਬਹੁਤ ਸ਼ਾਨਦਾਰ ਕਿਸਮ ਦੀ ਲਾਇਬ੍ਰੇਰੀ ਬਣੇਗੀ। ਇਸ ਪਾਸੇ ਨੂੰ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੰਮ ਕਰ ਰਹੇ ਨੇ ਔਰ ਸਾਡੀ ਸਰਕਾਰ ਦੀ ਇਹ ਸੋਚ ਹੈ ਕਿ ਅਸੀਂ ਸਾਡੀ ਯੰਗ ਜਨਰੇਸ਼ਨ ਨੂੰ ਐਜੂਕੇਸ਼ਨ ਦੇ ਮੈਦਾਨ ਦੇ ਵਿੱਚ, ਗਿਆਨ ਦੇ ਮੈਦਾਨ ਦੇ ਵਿੱਚ ਅਸੀਂ ਉਹਨਾਂ ਨੂੰ ਅੱਗੇ ਵਧਾਈਏ ਔਰ ਸਾਡੀ ਨਵੀਂ ਪੀੜ੍ਹੀ ਜਿਹੜੀ ਹੈ ਉਹ ਗਿਆਨ ਪੱਖੋਂ ਭਰਪੂਰ ਹੋਵੇ ਔਰ ਉਹ ਅੱਗੇ ਵੱਧ ਸਕੇ। ਇਸ ਦੇ ਨਾਲ ਨਾਲ ਹੀ ਅਸੀਂ ਹੋਰ ਇੱਥੇ malerkotla ਪੰਜ ਆਮ ਆਦਮੀ ਕਲੀਨਿਕ ਬਣਾ ਰਹੇ ਹਾਂ। malerkotla ਜ਼ਿਲ੍ਹੇ 'ਚ ਚਾਰ ਆਮ ਆਦਮੀ ਕਲੀਨਿਕਾਂ ਦੀ ਜਿਹੜੀਆਂ ਜਗ੍ਹਾਵਾਂ ਨੇ ਉਹ ਫਾਈਨਲ ਹੋ ਚੁੱਕੀਆਂ ਨੇ। ਦੋ ਦੀਆਂ ਇੱਧਰ malerkotla 'ਚ ਅਤੇ ਦੋ ਅਮਰਗੜ੍ਹ 'ਚ। ਇੱਕ ਦੇ ਬਾਰੇ ਅਸੀਂ ਮਤਲਬ ਵੀ ਕੱਲ੍ਹ ਵਿਚਾਰ ਕਰਕੇ ਫਾਈਨਲ ਕਰਦੇ ਹਾਂ। ਇਸ ਜਿਹੜਾ ਆਮ ਆਦਮੀ ਕਲੀਨਿਕ ਹਨ, ਲੋਕਾਂ ਨੂੰ ਹੋਰ ਜ਼ਿਆਦਾ ਈਜ਼ੀ ਸਹੂਲਤਾਂ ਦੇਣ ਖਾਤਰ WhatsApp chat bot ਸ਼ੁਰੂ ਕੀਤਾ ਹੈ ਔਰ ਜਿਹਦੇ ਰਾਹੀਂ ਉਹਨਾਂ ਦੇ ਜੋ ਮੈਡੀਕਲ ਰਿਪੋਰਟਾਂ ਹਨ, ਉਹ ਰਿਪੋਰਟਾਂ ਲੈਣ ਵਾਸਤੇ ਉਹਨਾਂ ਨੂੰ ਆਮ ਆਦਮੀ ਕਲੀਨਿਕ ਜਾਣ ਦੀ ਲੋੜ ਨਹੀਂ, ਬਲਕਿ ਉਹ WhatsApp 'ਤੇ ਹੀ ਆਪਣੀਆਂ ਰਿਪੋਰਟਾਂ ਲੈ ਸਕਣਗੇ। ਪ੍ਰਿਸਕ੍ਰਿਪਸ਼ਨ ਹੈ, ਉਹਨਾਂ ਨੇ ਕੋਈ ਦਵਾਈ ਦਵੂਈ ਚੈੱਕ ਕਰਾਉਣੀ ਹੈ, ਲਿਖਾਉਣੀ ਹੈ, ਤਾਂ ਉਹ ਵੀ ਮਤਲਬ WhatsApp 'ਤੇ ਉਹ ਉਹਨਾਂ ਨੂੰ ਸਹੂਲਤ ਮਿਲੇਗੀ। ਇਸ ਤੋਂ ਇਲਾਵਾ ਜ਼ਿਲ੍ਹੇ ਦੇ ਵਿੱਚ ਛਿਆਹਠ ਪਿੰਡਾਂ 'ਚ ਖੇਡ ਦੇ ਮੈਦਾਨ ਬਣਾਉਣ ਵਾਸਤੇ ਨੌਂ ਕਰੋੜ ਨੱਬੇ ਲੱਖ ਰੁਪਏ ਦੀ ਰਾਸ਼ੀ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚੋਂ ਛੇ ਕਰੋੜ ਬਿਆਲੀ ਲੱਖ ਅੱਠ ਸੌ ਪਚਾਸੀ ਰੁਪਏ malerkotla ਹਲਕੇ 'ਚ, ਬਾਕੀ ਅਮਰਗੜ੍ਹ ਹਲਕੇ 'ਚ। ਅਸੀਂ ਉਹ ਰਾਸ਼ੀ ਜਿਹੜੀ ਹੈ ਪਿੰਡਾਂ ਨੂੰ ਦੇਤੀ ਔਰ ਤੀਹ ਪਿੰਡਾਂ 'ਚ malerkotla ਹਲਕੇ ਦੇ ਵਿੱਚ ਗਰਾਊਂਡ ਜਿਹੜੇ ਨੇ ਉਹ ਬਣਨੇ ਸ਼ੁਰੂ ਹੋ ਗਏ, ਪੈਮਾਇਸ਼ ਵੀ ਹੋ ਗਈ ਔਰ ਬਾਕਾਇਦਾ ਜਿਨ੍ਹਾਂ ਨੂੰ ਵੀ ਉਹ ਜ਼ਿੰਮੇਵਾਰੀਆਂ ਜਿਹੜੇ ਜਿਹੜੇ ਮਹਿਕਮੇ ਨੂੰ ਦਿੱਤੀਆਂ, ਉਹਨਾਂ ਨੇ ਆਪਣਾ ਕੰਮ ਸਟਾਰਟ ਕਰਤਾ ਔਰ ਇਕੱਤੀ ਦਸੰਬਰ ਤੱਕ ਅਸੀਂ ਹਰ ਪੱਖੋਂ ਕੰਪਲੀਟ ਉਹ ਗਰਾਊਂਡ ਲੈਣੇ ਨੇ। ਗਰਾਊਂਡ ਉਹਨਾਂ ਦੀ ਚਾਰ ਦੀਵਾਰੀ ਕਰਕੇ ਬਰਾਂਡਿੰਗ ਵਗੈਰਾ ਬਾਹਰ, ਜਿਵੇਂ ਅੰਦਰ ਜਿਹੜੀਆਂ ਜਿਹੜੀਆਂ ਖੇਡਾਂ ਖੇਡਣ ਦੇ ਮੈਦਾਨ ਬਣਨਗੇ, ਉਹ ਬਾਹਰ ਕੰਧਾਂ 'ਤੇ ਵੀ ਉਹਨਾਂ ਦੀਆਂ ਤਸਵੀਰਾਂ ਤਸਵੀਰਾਂ ਬਣਾ ਕੇ ਬਰਾਂਡਿੰਗ ਕਰਕੇ ਦਿੱਤੀ ਜਾਏਗੀ। ਔਰ ਉਹਦੇ 'ਚ ਪਾਣੀ ਦਾ ਸਿਸਟਮ ਵੀ ਹੈ, ਉਹਦੇ 'ਚ ਟਰੈਕ ਵੀ ਨੇ, ਉਹਦੇ 'ਚ ਘਾਹ ਵੀ ਹੈ, ਉਹਦੇ 'ਚ ਬੂਟੇ ਵੀ ਨੇ, ਉਹਦੇ 'ਚ ਖੇਡਾਂ ਦੇ ਸਮਾਨ ਵੀ ਨੇ ਅਤੇ ਉਹਦੇ 'ਚ ਜੋ ਲੋੜੀਂਦੀ ਬਿਲਡਿੰਗ ਹੈ ਉਹ ਵੀ ਹੈ। ਬਹੁਤ ਵਧੀਆ ਢੰਗ 'ਤੇ ਇਹ ਮੈਦਾਨ ਜਿਹੜੇ ਨੇ, ਖੂਬਸੂਰਤ ਮੈਦਾਨ ਬਣਾ ਕੇ ਬਣਾਉਣਗੇ। ਔਰ ਇਸ ਦੇ ਨਾਲ ਨਾਲ ਹੀ ਜਿਹੜੀ ਰਾਤ ਹੀ ਮੈਨੂੰ ਆਇਆ ਮੇਰੇ ਕੋਲੇ ਇਨਫੋਰਮੇਸ਼ਨ ਭੇਜੀ ਹੈ ਸਰਕਾਰ ਨੇ, ਉਹ ਹੈ ਕਿ ਪੱਚੀ ਪਿੰਡਾਂ ਨੂੰ ਅਸੀਂ malerkotla ਹਲਕੇ 'ਚ ਜਿੰਮ ਦਾ ਸਾਮਾਨ ਜਿਹੜਾ ਹੈ ਉਹ ਪ੍ਰੋਵਾਈਡ ਕਰ ਰਹੇ ਹਾਂ। ਵਧੀਆ ਸਾਮਾਨ ਜਿਹਦੇ ਨਾਲ ਸਾਡੇ ਬੱਚੇ ਜਿਹੜੇ ਨੇ ਤੰਦਰੁਸਤ ਔਰ ਸਿਹਤਮੰਦ ਬਣੇ ਰਹਿਣ ਖਾਤਰ, ਮਜ਼ਬੂਤ ਸਰੀਰ ਬਣੇ ਖਾ ਬਣਾਉਣ ਖਾਤਰ ਉਹ ਆਪਣੀ ਵਰਜਿਸ਼ ਵਗੈਰਾ ਕਰ ਸਕਣਗੇ, ਤਾਂ ਕਿ ਪਿੰਡਾਂ ਦੇ ਸਾਡੇ ਜਿਹੜੇ ਗੱਭਰੂ ਹਨ ਉਹ ਨਸ਼ਿਆਂ ਵੱਲ ਨੂੰ ਨਾ ਜਾ ਕੇ ਆਪਣੀ ਸਿਹਤ ਦੀ ਸੰਭਾਲ, ਆਪਣੇ ਸਰੀਰਾਂ ਨੂੰ ਮਜ਼ਬੂਤ ਬਣਾਉਣ ਵੱਲ ਧਿਆਨ ਦੇਣ ਔਰ ਉਹਨਾਂ ਨੂੰ ਉਹ ਸਹੂਲਤਾਂ ਮਿਲਣ ਜਿਹਦੇ ਨਾਲ ਜਿਨ੍ਹਾਂ ਨੂੰ ਇਸਤੇਮਾਲ ਕਰਕੇ ਉਹ ਆਪਣੀਆਂ ਆਪਣੇ ਸਰੀਰਾਂ ਨੂੰ ਵਧੀਆ ਮਜ਼ਬੂਤ ਸਰੀਰ ਬਣਾ ਬਣਾ ਸਕਣ। ਮੈਡੀਕਲ ਕਾਲਜ ਵਾਸਤੇ ਸਾਢੇ ਅਠੱਤੀ ਏਕੜ ਜਗ੍ਹਾ ਨਾਭਾ ਪਟਿਆਲਾ ਰੋਡ 'ਤੇ ਉਹ ਖਰੀਦ ਲਈ ਗਈ ਹੈ ਔਰ ਉਸ ਦੀ ਪੇਮੈਂਟ ਵੀ ਹੋ ਗਈ ਹੈ ਔਰ ਉਸ ਦਾ ਇੰਤਕਾਲ ਵੀ ਪਰਸੋਂ ਚੜ੍ਹ ਗਿਆ ਹੈ। ਪੰਜ ਤਰੀਕ ਨੂੰ ਉਸ ਦਾ ਇੰਤਕਾਲ ਵੀ ਹੋ ਗਿਆ ਹੈ ਔਰ ਉਹਦੇ ਲਈ ਜਿਹੜੀ ਪਹਿਲੀ ਕਿਸ਼ਤ ਹੈ ਪੈਸਿਆਂ ਦੀ ਉਹ ਸਾਡੇ ਕੋਲੇ ਆ ਚੁੱਕੀ ਹੈ ਔਰ ਸਾਢੇ ਚਾਰ ਸੌ ਕਰੋੜ ਰੁਪਈਆ ਇਹਦੇ 'ਤੇ ਅਸੀਂ ਇਹਦੇ 'ਤੇ ਖਰਚ ਹੋਏਗਾ। ਔਰ ਇਸ ਦੇ ਨਾਲ ਹੀ ਜਿਹੜਾ ਹਸਪੀਟਲ ਬਣਨਾ ਹੈ ਲਗਭਗ ਇੱਕ ਹਜ਼ਾਰ ਕਰੋੜ ਰੁਪਇਆ ਖਰਚ ਆਉਣਾ। ਔਰ ਸਾਡੇ ਲਈ ਹੋਰ ਖੁਸ਼ੀ ਦੀ ਗੱਲ ਇਹ ਹੈ ਕਿ ਇੱਕ ਸੌ ਪੰਜਾਹ ਬਿਸਤਰਿਆਂ ਦਾ ਜਿਹੜਾ ਈ ਐਸ ਆਈ ਹਸਪੀਟਲ ਹੈ ਉਹ ਵੀ ਮਨਜ਼ੂਰ ਹੋ ਚੁੱਕਿਆ ਹੈ। ਉਹਦੇ ਲਈ ਵੀ ਅਸੀਂ ਬੜੀ ਛੇਤੀ ਜ਼ਮੀਨ ਲੈ ਕੇ ਉਸ ਦੀ ਵੀ ਕੰਸਟਰਕਸ਼ਨ ਜਿਹੜੀ ਹੈ ਉਸ ਦੀ ਉਸਾਰੀ ਵੀ ਜਲਦੀ ਹੀ ਸ਼ੁਰੂ ਕਰਾਂਗੇ।
ਮੈਡੀਕਲ ਕਾਲਜ ਦੇ ਤਾਲੁਕ ਨਾਲ ਇਹ ਹੈ ਕਿ ਅਸੀਂ ਹੁਣ ਉੱਥੇ ਜ਼ਮੀਨ 'ਤੇ ਜੋ ਕੁਛ ਉੱਚੀਆਂ ਨੀਵੀਆਂ ਥਾਵਾਂ ਨੇ ਜਾਂ ਉੱਥੇ ਝਾੜ ਉੱਗੇ ਹੋਏ ਨੇ, ਉਹ ਸਾਰੇ ਸਾਫ਼ ਸੂਫ ਕਰਕੇ, ਉਹਨੂੰ ਪੱਧਰ ਸੱਧਰ ਕਰਕੇ ਅਸੀਂ ਫਿਰ ਇਸ ਦੇ ਉਦਘਾਟਨੀ ਸਮਾਰੋਹ ਵਾਸਤੇ ਟਾਈਮ ਲਵਾਂਗੇ। ਸੈਂਟਰ ਦੇ ਸਿਹਤ ਮੰਤਰੀ ਸਾਹਿਬ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਤੋਂ, ਪੰਜਾਬ ਦੇ ਸਿਹਤ ਮੰਤਰੀ ਸਾਹਿਬ, ਪੰਜਾਬ ਦੇ ਵਿੱਤ ਮੰਤਰੀ ਸਾਹਿਬ, ਪੰਜਾਬ ਦੇ ਮਿਨੋਰਿਟੀ ਮਿਨਿਸਟਰ ਡਾਕਟਰ ਬਲਜੀਤ ਕੌਰ ਸਾਹਿਬਾ, ਇਹ ਸਾਰੇ ਹੀ ਉਸ ਉਦਘਾਟਨੀ ਸਮਾਰੋਹ ਦੇ ਵਿੱਚ ਸ਼ਿਰਕਤ ਕਰਨਗੇ ਔਰ malerkotla ਦੇ ਇਤਿਹਾਸ ਦੇ ਵਿੱਚ ਇਹ ਬਹੁਤ ਵੱਡੀ ਇੱਕ ਦੇਣ ਹੋਏਗੀ ਔਰ malerkotla ਦਾ ਨਕਸ਼ਾ ਚੇਂਜ ਹੋ ਜਾਏਗਾ। malerkotla ਵਿੱਚ ਬਹੁਤ ਵੱਡੇ ਪੱਧਰ 'ਤੇ ਇਹਦੇ ਨਾਲ ਜਿਹੜਾ ਹੈ ਵਿਕਾਸ ਦੇ ਦੀ ਨੀਂਹ ਰੱਖੀ ਜਾਏਗੀ। ਇਹਦੇ ਲਈ ਵੀ ਅਸੀਂ ਪ੍ਰਪੋਜ਼ਲ ਬਣਾ ਕੇ ਦਿੱਤੀ ਸੀ ਇੱਕ ਸੌ ਗਿਆਰਾਂ ਕਰੋੜ ਰੁਪਏ ਦੀ ਔਰ ਜਿੱਥੇ ਆਪਾਂ ਬੈਠੇ ਹਾਂ ਇਸੇ ਜਗ੍ਹਾ 'ਤੇ ਉਹ ਬਣਨਾ ਹੈ। ਇਹ ਜਗ੍ਹਾ ਜਿਹੜੀ ਹੈ ਇਹ ਟਿਊਬਵੈੱਲ ਕਾਰਪੋਰੇਸ਼ਨ ਦੀ ਮਿਲਕੀਅਤ ਸੀ ਔਰ ਟਿਊਬਵੈੱਲ ਕਾਰਪੋਰੇਸ਼ਨ ਤੋਂ ਇਹ ਮਿਲਕੀਅਤ ਜਿਹੜੀ ਹੈ ਉਹ ਪੰਜਾਬ ਗੌਰਮੈਂਟ ਨੇ ਆਪਣੇ ਉਹਦੇ ਵਿੱਚ ਚੜ੍ਹਾ ਲਈ ਹੈ, ਇੰਤਕਾਲ ਹੋ ਗਿਆ ਔਰ ਇੱਥੇ ਡਿਸਟ੍ਰਿਕਟ ਕੰਪਲੈਕਸ ਬਣਾਉਣ ਦੀ ਵੀ ਪਰ ਮਨਜ਼ੂਰੀ ਜਿਹੜੀ ਹੈ ਉਹ ਹੋ ਚੁੱਕੀ ਹੈ ਔਰ ਪੈਸਾ ਵੀ ਮਨਜ਼ੂਰ ਹੋ ਗਿਆ ਔਰ ਅਨਕਰੀਬ ਅਗਰ ਮੈਂ ਕਹਾਂ ਤੇ ਵੀ ਸ਼ਾਇਦ ਇੱਦਾਂ ਵੀ ਹੋ ਜਾਵੇ ਵੀ ਮੈਡੀਕਲ ਕਾਲਜ ਔਰ ਇਹਦਾ ਜਿਹੜਾ ਨੀਂਹ ਪੱਥਰ ਹੈ ਉਹ ਇੱਕੋ ਦਿਨ ਰੱਖਿਆ ਜਾਵੇ।
ਐਮਐਲਏ ਸਾਹਿਬ,
ਔਰ ਉੱਥੇ ਸਿਰਫ ਫਰਨੀਚਰ ਜਿਹੜਾ ਹੈ ਉਹ ਫਰਨੀਚਰ ਉੱਥੇ ਸੈੱਟ ਕਰਨਾ ਹੈ। ਉਹਦੇ ਲਈ ਮੈਡਮ ਨੇ ਪਰਸੋਂ ਮੇਰੇ ਕੋਲ ਆਏ ਸੀਗੇ, Government Girls Senior Secondary School ਦੇ ਪ੍ਰਿੰਸੀਪਲ ਸਾਹਿਬਾ, ਉਹ ਮੈਨੂੰ ਦੇ ਕੇ ਗਏ ਨੇ ਉੱਥੇ ਫਰਨੀਚਰ ਦੀ ਸਾਰੀ ਡਿਟੇਲ ਔਰ ਉਹ ਕੱਲ੍ਹ ਹੀ ਮੈਂ ਮਤਲਬ ਹੈ ਵੀ ਉੱਥੇ ਸੀ ਐਮ ਸਾਹਿਬ ਦੇ ਦਫ਼ਤਰ ਦੇ ਕੇ ਆਇਆ ਔਰ ਸਿੱਖਿਆ ਮੰਤਰੀ ਸਾਹਿਬ ਨੂੰ ਦੇ ਕੇ ਆਇਆ। ਉਮੀਦ ਹੈ ਕਿ ਬੜੀ ਜਲਦੀ ਉਹ ਜਿਹੜਾ ਫਰਨੀਚਰ ਹੈ ਉਹ ਪ੍ਰੋਵਾਈਡ ਕਰ ਦਿੱਤਾ ਜਾਊਗਾ, ਨਾਲ ਦੀ ਨਾਲ ਫਿਰ ਇੱਧਰੋਂ ਇਹ ਆਪਾਂ ਉੱਥੇ ਸ਼ਿਫਟ ਕਰ ਦਿਆਂਗੇ।
ਕਿੰਨਾ ਕੁ ਟਾਈਮ ਲੱਗ ਸਕਦਾ?
ਵੀ ਇਹ ਅਗਲੇ ਮਹੀਨੇ ਹੋ ਜਾਏਗਾ ਇਨਸ਼ਾਅੱਲਾ।
ਮਹਿਲਾਵਾਂ ਨੂੰ ਮੈਂ ਇਹੀ ਕਹਾਂਗੀ, ਉਹਨਾਂ ਵਾਸਤੇ ਇਹੀ ਮੇਰੀ ਵਾਰਨਿੰਗ ਆ ਕਿ ਸਾਰੀਆਂ ਔਰਤਾਂ ਨੂੰ ਮੈਂ ਜਾ ਕੇ ਕਹਿੰਦੀ ਹਾਂ ਘਰ ਘਰ ਜਾ ਕੇ ਵੀ, ਅਤੇ ਸਾਡੇ ਜਿਹੜੇ ਯੂਥ ਆ, ਲੜਕੀਆਂ ਨੇ, ਕਿ ਉਹ ਅੱਗੇ ਵਧਣ ਅਤੇ ਆਪਣੇ ਮਜ਼ਬੂਤ ਹੋਣ, ਵੱਡੀ ਵੱਡੀਆਂ ਨੌਕਰੀਆਂ 'ਤੇ ਲੱਗਣ ਅਤੇ ਜਾਗਰਤ ਹੋ ਕੇ ਆਪਦੇ ਬੱਚਿਆਂ ਨੂੰ ਅੱਛੀ ਪੜ੍ਹਾਈ ਦੇਣ, ਸਿੱਖਿਆ ਦੇ ਸਕਣ। ਅਤੇ ਜੇ ਇੱਕ ਔਰਤ ਆਪਦੀ ਮਜ਼ਬੂਤ ਘਰ ਵਿੱਚ ਹੋਏਗੀ ਤਾਂ ਉਹਦੇ ਬੱਚਿਆਂ ਨੂੰ ਵੀ ਅੱਛੀ ਤਰ੍ਹਾਂ ਪੜ੍ਹਾ ਸਕ ਕੇ ਆਪਦੇ ਸਮਾਜ ਦੀ ਸੇਵਾ ਕਰ ਸਕਣਗੇ ਉਹ ਬੱਚੇ ਉੱਠ ਕੇ। ਕੱਲ੍ਹ ਨੂੰ ਇਹ ਨਸ਼ਿਆਂ ਵਿਰੁੱਧ ਜਿਹੜਾ ਆਪਣਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ, ਆਪਣਾ ਸਕੀਮ ਲਗਾਈ ਆ ਸੀ ਐਮ ਸਾਹਿਬ ਜੀ ਨੇ, ਭਗਵੰਤ ਮਾਨ ਜੀ ਨੇ, ਉਹ ਤਦ ਹੀ ਇਹ ਪਿੱਛੇ ਖਤਮ ਹੋਣਗੇ ਨਸ਼ੇ, ਜੇ ਸਾਡੇ ਬੱਚੇ ਪੜ੍ਹ ਲਿਖ ਕੇ ਅੱਗੇ ਹੋਣਗੇ, ਜੇ ਔਰਤਾਂ ਸਾਡੀਆਂ ਸੂਝਵਾਨ ਹੋਣਗੀਆਂ, ਸਾਡੀਆਂ ਘਰ ਘਰ ਲੇਡੀ ਸੂਝਵਾਨ ਹੋਣਗੀਆਂ, ਉਹ ਤਦ ਹੀ ਬੱਚਿਆਂ ਨੂੰ ਸਿੱਖਿਆ ਬਾਰੇ ਗਿਆਨ ਦੇਣਗੀਆਂ ਕਿ ਤੁਸੀਂ ਪੜ੍ਹੋ ਅਤੇ ਮਜ਼ਬੂਤ ਬਣੋ ਅਤੇ ਸੇ ਦੀ ਦੇਸ਼ ਦੀ ਸੇਵਾ ਕਰੋ, ਸਮਾਜ ਦੀ ਸੇਵਾ ਕਰੋ। ਉਹ ਤਦ ਹੀ ਕਰ ਸਕਣਗੇ ਜੇ ਇੱਕ ਮਾਂ ਅੱਛੀ ਮਾਂ ਹੋਵੇਗੀ। ਤਾਂ ਕਰਕੇ ਮੈਂ ਹਰ ਔਰਤ ਨੂੰ ਇਹੀ ਕਹਿੰਦੀ ਹਾਂ ਕਿ ਘਰਾਂ ਵਿੱਚੋਂ ਨਿਕਲ ਕੇ ਬਾਹਰ ਆਓ ਅਤੇ ਆਪਣੇ ਹੱਕਾਂ ਬਾਰੇ ਜਾਣਕਾਰੀ ਕਰ ਲਓ ਅਤੇ ਆਪਣੇ ਘਰ ਪਰਿਵਾਰ ਅਤੇ ਅਤੇ ਸਮਾਜ ਦੀ ਸੇਵਾ ਕਰੋ।